ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਚਾਰ, ਆਓ ਸੁਣਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੋਰਠ ਮਹੱਲਾ ਪਹਿਲਾ ਅੰਗ ਪੰਜ ਸੌ ਸਤਾਨਵੇਂ ਵਿੱਚ ਹੇਠਲਾ ਸ਼ਬਦ ਅੰਕਿਤ ਕੀਤਾ ਹੈ, ਜਿਸ ਦੀ ਵਿਚਾਰ ਕਰਨੀ ਮੈਂ ਜ਼ਰੂਰੀ ਸਮਝੀ ਹੈ। ਇਸ ਸ਼ਬਦ ਵਿੱਚ ਗੁਰੂ ਨਾਨਕ ਸਾਹਿਬ ਜੀ ਸਾਨੂੰ ਬੜਾ ਕੀਮਤੀ ਸੁਝਾਅ ਦਿੰਦੇ ਹਨ, ਜਿਸ ਨਾਲ ਸਾਡੀ ਜ਼ਿੰਦਗੀ ਸੁਖਦਾਇਕ, ਆਨੰਦਪੂਰਵਕ ਬਣ ਸਕਦੀ ਹੈ ਤੇ ਜੀਵਨ ਸਫਲ ਹੋ ਸਕਦਾ ਹੈ। ਆਓ ਵਿਚਾਰ ਕਰਦੇ ਹਾਂ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਂਗੂ ਕਿਛ ਥਿਰ ਨ ਰਹਾਈ, ਹਰਿ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਏ ਜਗ ਵਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰਿ ਮਨ ਵਸਿਆ ਨਿਰੰਕਾਰੀ ਜੀਉ। ਭਾਵ ਅਰਥ, ਪਾਤਸ਼ਾਹ ਜੀ ਕਹਿੰਦੇ ਹਨ ਵਾਹਿਗੁਰੂ ਜੀ ਨੂੰ ਤੂੰ ਨਾਲ ਸੰਬੋਧਨ ਕਰਕੇ। ਤੂੰ ਸਮਾਨ ਪੁਰਸ਼ ਦੇ ਸਾਹਮਣੇ ਵਾਲੇ ਨੂੰ ਕਿਹਾ ਜਾਂਦਾ ਹੈ, ਆਪ ਤੋਂ ਵੱਡੇ ਨੂੰ ਤੁਸੀਂ ਕਿਹਾ ਜਾਂਦਾ ਹੈ। ਅਸੀਂ ਸਾਰੀ ਬਾਣੀ ਵਿੱਚ ਵਿਚਾਰੀਏ ਤਾਂ ਵੀ ਇਹੀ ਸਮਝ ਆਉਂਦੀ ਹੈ ਕਿ ਗੁਰੂ ਨਾਨਕ ਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਦਿਸਦਾ। ਗੁਰੂ ਨਾਨਕ ਸਾਹਿਬ ਜੀ ਸਾਰੀ ਬਾਣੀ ਵਿੱਚ ਪ੍ਰਭੂ ਨਾਲ ਗੱਲਾਂ ਕਰਦੇ ਹਨ, ਇੱਕ ਮਿੱਤਰ ਜਾਣ ਕੇ, ਤੇ ਇਹ ਹੈ ਵੀ ਸੱਚ, ਕਿਉਂਕਿ ਈਸ਼ਵਰ ਨਿਰਗੁਣ ਸਰੂਪ ਹੈ ਤੇ ਗੁਰੂ ਨਾਨਕ ਸਾਹਿਬ ਜੀ ਉਸ ਦਾ ਸਰਗੁਣ ਸਰੂਪ ਹਨ। ਦੋਵਾਂ ਵਿੱਚ ਕੋਈ ਦਾਗ ਨਹੀਂ ਹੈ, ਕੋਈ ਕਮੀ ਨਹੀਂ ਹੈ। ਕਦੇ-ਕਦੇ ਪਿਆਰ ਵਿੱਚ ਗੁਰੂ ਨਾਨਕ ਸਾਹਿਬ ਜੀ ਰੱਬ ਜੀ ਨੂੰ ਬੜੇ ਉੱਚੇ-ਉੱਚੇ ਪਿਆਰੇ ਸ਼ਬਦਾਂ ਨਾਲ ਸੰਬੋਧਨ ਕਰਦੇ ਹਨ ਤੇ ਆਪਣੇ ਆਪ ਨੂੰ ਬੜਾ ਛੋਟਾ, ਪਿਆਰਾ, ਨਿਰਗੁਣ ਕਹਿੰਦੇ ਹਨ। ਰੱਬ ਜੀ ਦਾ ਭਗਤ ਦਰਸਾਉਂਦੇ ਹਨ।
ਇਹ ਸਾਰਾ ਕੁਝ ਸਾਨੂੰ ਮਨੁੱਖਾਂ ਨੂੰ ਸਮਝਾਉਣ ਵਾਸਤੇ ਕਰਦੇ ਹਨ। ਕਹਿੰਦੇ ਹਨ, ਭਗਤ ਪਰਮਾਤਮਾ ਦੇ ਪਿਤਾ ਹੁੰਦੇ ਹਨ। ਇਹ ਸੱਚ ਹੈ। ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਦਾ ਰਸ ਚੱਖ ਲਿਆ ਹੈ, ਉਹੀ ਦੱਸ ਸਕਦੇ ਹਨ ਕਿ ਪਰਮਾਤਮਾ ਕਿਤਨਾ ਮਹਾਨ ਹੈ, ਕਿਤਨਾ ਆਨੰਦਮਈ ਹੈ, ਕਿਤਨਾ ਪਵਿੱਤਰ ਹੈ। ਦੂਸਰਾ ਆਦਮੀ ਔਗੁਣਾਂ ਭਰਿਆ, ਉਹ ਕੀ ਜਾਣੇ ਰੱਬ ਨੂੰ। ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਵਾਹਿਗੁਰੂ, ਤੂੰ ਪੂਰਾ ਹੀ ਸਮਰੱਥ ਹੈ ਤੇ ਹਰ ਵਕਤ ਨਿਰੰਤਰ ਦਾਤਾਂ ਦੇਈ ਜਾਂਦਾ ਹੈ ਤੇ ਅਸੀਂ ਬਾਕੀ ਸਾਰੇ ਲੋਕ ਤੇਰੇ ਭਿਖਾਰੀ ਹਾਂ, ਕਿਉਂਕਿ ਤੂੰ ਹੀ ਤਾਂ ਸ੍ਰਿਸ਼ਟੀ ਨੂੰ ਰਚਿਆ ਸੀ ਤੇ ਸਾਰੀਆਂ ਚੀਜ਼ਾਂ ਮਨੁੱਖਾਂ ਤੇ ਜੀਵਾਂ ਦੇ ਖਾਣ ਵਾਸਤੇ ਵੀ ਰਚੀਆਂ ਸਨ। ਇਸ ਲਈ ਤੂੰ ਦਾਤਾਂ ਦੇਣ ਵਾਲਾ ਹੈ, ਅਸੀਂ ਦਾਤਾਂ ਲੈਣ ਵਾਲੇ ਹਾਂ। ਦਾਤਾ ਜੀ, ਮੈਂ ਕੀ ਮੰਗਾਂ? ਬਾਕੀ ਸਾਰੀਆਂ ਚੀਜ਼ਾਂ ਤਾਂ ਸਥਿਰ ਨਹੀਂ ਹਨ। ਮੈਨੂੰ ਤਾਂ ਬਸ ਆਪਣਾ ਪਿਆਰਾ ਨਾਮ ਦੇ ਦਿਓ, ਜੋ ਹਮੇਸ਼ਾ ਸਥਿਰ ਰਹਿਣ ਵਾਲਾ ਹੈ। ਫਿਰ ਮੈਨੂੰ ਕੋਈ ਤੋਟ ਨਹੀਂ ਆਵੇਗੀ। ਹਰ ਜੀਵ ਦੇ ਵਿੱਚ, ਹਰ ਮਨੁੱਖ ਦੇ ਵਿੱਚ ਈਸ਼ਵਰ ਵਸ ਰਿਹਾ ਹੈ ਤੇ ਉਹ ਜਲ, ਸਮੁੰਦਰ, ਪਾਣੀ, ਜ਼ਮੀਨ, ਆਕਾਸ਼ ਵਿੱਚ ਗੁਪਤ ਰੂਪ ਵਿੱਚ ਵਿਆਪਕ ਹੈ। ਇਹ ਮੈਨੂੰ ਗੁਰੂ ਦੇ ਸ਼ਬਦ ਰਾਹੀਂ ਗਿਆਨ ਹੋਇਆ ਹੈ। ਜਿਸ ਮਨੁੱਖ ਉੱਤੇ ਗੁਰੂ ਨੇ, ਸਤਿਗੁਰ ਨੇ ਗਿਆਨ ਦੇ ਸ਼ਬਦਾਂ ਰਾਹੀਂ ਕਿਰਪਾ ਕੀਤੀ, ਉਸ ਨੂੰ ਉਸ ਨੇ ਧਰਤੀ, ਆਕਾਸ਼, ਪਤਾਲ ਵਿੱਚ ਰੱਬ ਦੀ ਹੋਂਦ ਵਿਖਾ ਦਿੱਤੀ। ਉਹ ਈਸ਼ਵਰ ਹੈ ਤੇ ਰਹੇਗਾ ਤੇ ਭਵਿੱਖ ਵਿੱਚ ਵੀ ਹੋਵੇਗਾ, ਜਿਹੜਾ ਕਿ ਜੂਨ ਤੋਂ ਰਹਿਤ ਹੈ, ਜਿਸ ਦੀ ਕੋਈ ਜੂਨ ਨਹੀਂ ਹੈ। ਉਹ ਸਰਬ ਵਿਆਪਕ ਸੱਚ ਹੈ। ਜਦੋਂ ਅਸੀਂ ਵਿਚਾਰ ਕਰਾਂਗੇ ਤੇ ਸਮਝਾਂਗੇ ਤਾਂ ਸਾਨੂੰ ਆਪਣੇ ਅੰਦਰ ਪ੍ਰਭੂ ਮਹਿਸੂਸ ਹੋਵੇਗਾ, ਜਿਸ ਦੇ ਕਾਰਨ ਹੀ ਅਸੀਂ ਜਿਉਂਦੇ ਹਾਂ, ਕਿਉਂਕਿ ਉਸ ਦੀ ਹੋਂਦ ਸਾਡੇ ਅੰਦਰ ਵਿਚਰ ਰਹੀ ਹੈ। ਗੁਰੂ ਜੀ ਕਹਿੰਦੇ ਹਨ, ਇਹ ਵਿਚਾਰਾ ਮਨੁੱਖ, ਤਰਸਯੋਗ ਮਨੁੱਖ, ਜਿਸ ਨੇ ਸੱਚ ਈਸ਼ਵਰ ਨੂੰ ਭੁਲਾ ਕੇ ਦੁੱਖਾਂ ਨੂੰ ਸਹੇੜ ਲਿਆ ਹੈ ਤੇ ਉਹ ਦੁਖੀ ਹੁੰਦਾ ਰਹਿੰਦਾ ਹੈ ਤੇ ਉਹ ਦਿਨ ਵਿੱਚ ਕਈ ਵਾਰ ਦੁੱਖ ਭੋਗਦਾ ਰਹਿੰਦਾ ਹੈ, ਭਾਵ ਜੰਮਦਾ ਮਰਦਾ ਮਹਿਸੂਸ ਕਰਦਾ ਹੈ, ਭਾਵ ਦੁੱਖਾਂ ਸੁੱਖਾਂ ਵਿੱਚ ਫਸਿਆ ਰਹਿੰਦਾ ਹੈ।
ਭਗਤਾਂ ਨੇ ਇਹ ਸਭ ਕੁਝ ਵਿਸਾਰ ਦਿੱਤਾ ਹੈ, ਜਨਮਾਂ ਤੇ ਕਰਮਾਂ ਨੂੰ। ਸਿਰਫ ਤੇ ਸਿਰਫ ਈਸ਼ਵਰ ਨੂੰ ਹੀ ਯਾਦ ਰੱਖਦੇ ਹਨ, ਪ੍ਰਭੂ ਨੂੰ ਪਿਆਰ ਕਰਦੇ ਹਨ। ਸੰਪੂਰਨ ਸੱਚਾ ਗੁਰੂ ਮਿਲ ਜਾਂਦਾ ਹੈ ਤਾਂ ਉਸ ਦੀ ਸੱਚੀ ਮੱਤ ਨਾਲ ਗੁਰਮਤਿ ਪਾ ਕੇ ਜੀਵਨ ਸਫਲ ਹੋ ਜਾਂਦਾ ਹੈ। ਤੇ ਜਿਹੜੇ ਸੱਚ ਪ੍ਰਭੂ ਤੋਂ ਵਿਛੜੇ ਹੁੰਦੇ ਹਨ, ਉਹ ਜ਼ਿੰਦਗੀ ਦੀ ਬਾਜ਼ੀ ਹਾਰ ਜਾਂਦੇ ਹਨ ਤੇ ਦੁੱਖਾਂ ਵਿੱਚ ਹੀ ਜ਼ਿੰਦਗੀ ਕੱਟਦੇ ਰਹਿੰਦੇ ਹਨ। ਸੱਚਾ ਗੁਰੂ ਸਾਰੇ ਦੁਰਮਤ ਪਾਪਾਂ ਦੇ ਬੰਧਨ ਤੋੜ ਦਿੰਦਾ ਹੈ ਤੇ ਬਿਲਕੁਲ ਆਤਮਾ ਨੂੰ ਪਵਿੱਤਰ ਨਿਰਲੇਪ ਕਰ ਦਿੰਦਾ ਹੈ। ਫਿਰ ਇਸ ਤਰ੍ਹਾਂ ਦਾ ਮਨੁੱਖ ਮੁਕਤ ਹੋ ਜਾਂਦਾ ਹੈ। ਜਦੋਂ ਸਾਰੇ ਬੰਧਨ ਖਤਮ ਹੋ ਜਾਂਦੇ ਹਨ ਤਾਂ ਫਿਰ ਪ੍ਰਭੂ ਚਰਨਾਂ ਵਿੱਚ ਫਿਰ ਉਸ ਦਾ ਨਿਵਾਸ ਹੋ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਅਖੀਰ ਵਿੱਚ ਕਹਿੰਦੇ ਹਨ, ਜਦੋਂ ਸੱਚਾ ਕੀਮਤੀ ਗਿਆਨ ਮਨੁੱਖ ਦੇ ਮਨ ਵਿੱਚ ਪ੍ਰਗਟ ਹੁੰਦਾ ਹੈ ਤਾਂ ਉਸ ਦੇ ਮਨ ਵਿੱਚ ਈਸ਼ਵਰ ਵਸ ਜਾਂਦਾ ਹੈ, ਭਾਵ ਮਨ ਪਵਿੱਤਰ ਹੋ ਜਾਂਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।